किसान punjab हमारा बड़ा भाई है, हम punjab के लिए नहीं, पूरे देश के लिए खून दे सकते हैं।
ਲਗਾਤਾਰ ਇੱਥੇ ਦੀਆਂ ਵੱਖਰੀਆਂ ਵੱਖਰੀਆਂ ਨਬਜ਼ਾਂ ਅਸੀਂ ਫੜ ਰਹੇ ਹਾਂ। ਖੂਨਦਾਨ ਕੈਂਪ ਯਾਨੀ ਖੂਨਦਾਨ ਮਹਾਦਾਨ ਦਾ ਕੈਂਪ ਜਿਹੜਾ ਹੈ, ਇਹ singhu border ਦੀ ਮੇਨ ਸਟੇਜ ਦੇ ਬੈਕ ਸਟੇਜ ਜਿਹੜਾ ਹੈ, ਮੇਨ ਸਟੇਜ ਤੋਂ ਜਿਹੜਾ ਪਿੱਛੇ ਹੈ, ਉੱਥੇ ਖੂਨਦਾਨ ਲੱਗਾ ਹੋਇਆ ਹੈ। ਇਹ ਭਾਈ ਕਨਈਆ ਜੀ ਅ, ਮਿਸ਼ਨ ਸੇਵਾ ਸੁਸਾਇਟੀ ਦੇ ਵੱਲੋਂ ਲਵਾਇਆ ਗਿਆ ਹੈ ਤੇ ਅਸੀਂ ਇਹਨਾਂ ਦੇ ਕੁਝ ਵਲੰਟੀਅਰ ਨੇ, ਉਹਨਾਂ ਦੇ ਨਾਲ ਜਿਹੜਾ ਹੈ ਗੱਲਬਾਤ ਵੀ ਕਰਾਂਗੇ ਔਰ ਦਿਖਾਵਾਂਗੇ ਤੁਹਾਨੂੰ ਕਿ ਕਿਵੇਂ ਨਿਸ਼ਕਾਮ ਭਾਵਨਾ ਦੇ ਨਾਲ ਜਿਹੜਾ ਹੈ ਇੱਥੇ ਕੰਮ ਹੋ ਰਿਹਾ ਹੈ। ਲਗਾਤਾਰ ਜਿਹੜੇ ਅ, ਅ, ਵੀਰ ਨੇ ਉੱਥੇ ਆ ਕੇ ਦਾਨ ਕਰ ਰਹੇ ਨੇ ਆਪਣਾ ਖੂਨ। ਸੋ ਇਹ ਕਿਤੇ ਨਾ ਕਿਤੇ ਪੂਰੇ punjab ਦੇ ਲਈ ਇੱਕ ਬਹੁਤ ਵੱਡਾ ਹਮਲਾ ਹੈ, ਇੱਕ ਬਹੁਤ ਵੱਡਾ ਜਿਹੜਾ ਆਪਾਂ ਕਹਿ ਲਈਏ ਕਿ ਉਹ ਉਹ ਸੰਘਰਸ਼ ਹੈ ਜਿੱਥੇ ਅਸੀਂ ਦੱਸ ਰਹੇ ਹਾਂ ਕਿ ਅਸੀਂ ਅੜੇ ਸੋ ਝੜੇ ਵਾਲਾ ਕੰਮ ਕਰ ਰਹੇ ਹਾਂ। ਲਗਾਤਾਰ ਅਸੀਂ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਗੁਰਦੀਪ ਸਿੰਘ।
ਅੱਛਾ, ਇਹ ਅ, ਜਿਹੜਾ ਕੈਂਪ ਹੈ, ਇਹ ਕਿਹਨਾਂ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ ਤੇ ਕਦੋਂ ਕੀਤਾ?
ਭਾਈ ਕਨਈਆ ਜੀ ਸੁਸਾਇਟੀ ਵੱਲੋਂ, ਲੁਧਿਆਣੇ ਤੇ ਟੀਮ ਹੈ ਜੀ, ਪ੍ਰੀਤ ਹਸਪੀਟਲ। ਹਾਂਜੀ।
ਠੀਕ ਹੈ। ਅੱਛਾ, ਦੇਖੋ, ਹੁਣ ਅੱਜ ਹੀ ਸ਼ੁਰੂ ਕੀਤਾ ਹੈ ਕੈਂਪ ਜਾਂ ਪਹਿਲਾਂ ਪਿੱਛੇ ਲੱਗਾ ਸੀ ਕੈਂਪ ਆਪਣਾ?
ਅੱਜ ਹੀ ਹੈ ਜੀ, ਫਸਟ ਡੇ।
ਤੇ ਹੁਣ ਤੱਕ ਕਿੰਨੇ ਕੁ ਖੂਨ ਦੇ ਚੁੱਕੇ ਨੇ ਤੇ?
ਸਰ, ਇਹ ਹਜੇ ਸਟਾਰਟਿੰਗ ਹੈ, ਫਸਟ ਯੂਨਿਟ ਹੈ ਇਹਨਾਂ ਦੀ। ਹਾਂਜੀ।
ਅੱਛਾ, ਅ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਹੁਣ ਇਹਨੂੰ ਤੁਸੀਂ ਸਟੋਰ ਕਰੋਗੇ, ਫਿਰ ਅੱਗੇ ਜਿਹੜਾ ਹੈ ਅ, ਲ- ਅ, ਕਰੋਗੇ, ਇਹਨੂੰ ਕਿੱਥੇ ਮਤਲਬ ਟੈਸਟ ਕਰੋਗੇ, ਕਿੱਥੇ ਕਿੱਥੇ ਕਿਵੇਂ ਵਰਤੋਗੇ, ਕਿਵੇਂ ਜਿਹੜਾ ਇਸ ਨੂੰ ਫਾਇਦਾ ਹੋਊਗਾ ਇੱਥੇ?
ਲੁਧਿਆਣੇ ਟੈਸਟਿੰਗ ਹੋਊਗੀ ਹਸਪੀਟਲ ਜਾ ਕੇ ਸਾਰੀ, ਤੇ ਉਹ ਤੋਂ ਬਾਅਦ ਫਿਰ ਜਿੱਦਾਂ ਲੋੜਵੰਦਾਂ ਨੂੰ ਜਿਹਨੂੰ ਜਿਹਨੂੰ ਜ਼ਰੂਰਤ ਹੋਊਗੀ।
ਅੱਛਾ, ਉਹਨਾਂ ਨੂੰ ਫਿਰ।
ਹਾਂਜੀ ਹੁਣ।
ਬਾਕੀ ਲਗਾਤਾਰ ਦੇਖੋ, ਅ, ਇਸ ਸੰਘਰਸ਼ ਦੀ ਖਾਸ ਗੱਲ ਇਹ ਹੈ ਕਿ ਇਹਦੇ ਪਿੱਛੇ ਜਿਹੜੀਆਂ ਨੇ ਅ, ਮਾਨਵ ਦੀਆਂ ਜਿਹੜੀਆਂ ਨੇ ਭਾਵਨਾਵਾਂ ਨੇ, ਜਾਂ ਆਪਾਂ ਕਹਿ ਲਈਏ ਕਿ ਸਭ ਤੋਂ ਜਿਹੜਾ ਉੱਚਾ ਕੰਮ ਹੈ ਉਹ ਮਾਨਵਤਾ ਦਾ ਕੰਮ ਹੁੰਦਾ ਹੈ ਔਰ ਲਗਾਤਾਰ ਉਸ ਕੰਮ ਨੂੰ ਅਸੀਂ ਜਿਹੜਾ ਹੈ ਇਹ ਸੰਘਰਸ਼ ਦੇ ਰਾਹ ਦੇ ਵਿੱਚ ਜਿਹੜਾ ਹੈ ਚੱਲ ਰਹੇ ਹਾਂ। ਅੱਛਾ, ਜਦੋਂ ਅਸੀਂ ਅ, ਇੱਥੇ ਪਹੁੰਚੇ ਹਾਂ ਤੇ ਭਾਈ ਕਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਦੇ ਜਿਹੜੇ ਅ, ਮੁੱਖ ਨੇ, ਉਹ ਵੀ ਸਾਡੇ ਨਾਲ ਨੇ, ਕਿਉਂਕਿ ਮੀਡੀਆ ਦਾ ਲਗਾਤਾਰ ਜਿਹੜਾ ਹੈ ਰਸ਼ ਰਹਿੰਦਾ ਹੈ ਬੈਕ ਸਟੇਜ ਦੇ ਉੱਤੇ ਤੇ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਅ, ਅ, ਆਪਾਂ ਕਰ ਲਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ।
ਅੱਛਾ, ਬਹੁਤ ਸੋਹਣਾ ਕੰਮ ਹੈ ਇਹ, ਇਹ ਐ- ਐਡਾ ਕੰਮ ਹੈ, ਕਹਿੰਦੇ ਖੂਨਦਾਨ ਮਹਾਦਾਨ ਹੈ। ਇਹ ਕਿੱਦਾਂ ਤੁਸੀਂ ਮਤਲਬ ਇਸ ਨੂੰ ਮੈਨੇਜ ਕਰ ਰਹੇ ਹੋ, ਕਿੱਦਾਂ ਕਰ ਰਹੇ ਹੋਗੇ ਅੱਗੇ, ਇਹ ਦੱਸੋ ਮਾੜਾ ਜਿਹਾ।
ਅ, ਜਿਹੜਾ ਇਹ ਖੂਨਦਾਨ ਕੈਂਪ ਹੈ, ਇਹ ਹਸਪਤਾਲ ਦੇ ਸਹਿਯੋਗ ਦੇ ਨਾਲ ਅਸੀਂ ਲਾ ਰਹੇ ਹਾਂ। ਸਾਡੀ ਸੰਸਥਾ ਦਾ ਨਾਂ ਹੈ ਭਾਈ ਘਨੱਈਆ ਜੀ ਮਿਸ਼ਨ ਸੇਵਾ ਸੁਸਾਇਟੀ, ਜਿਹੜੀ ਮਨੁੱਖੀ ਕਾਰਜਾਂ ਨੂੰ ਸਮਰਪਿਤ ਹੈ। ਔਰ ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਲੁਧਿ ਪੰਜਾਬ ਦੇ ਵਿੱਚ ਸਾਡੀ ਇੱਕ ਐਨ ਜੀ ਓ ਦੇ ਤੌਰ ਤੇ ਪਹਿਲੀ ਸੰਸਥਾ ਜਿਹਨੇ ਖੂਨਦਾਨ ਦਾ ਬੂਟਾ ਪੰਜਾਬ 'ਚ ਲਾਇਆ ਸੀ। ਔਰ ਅਸੀਂ ਖੂਨਦਾਨ ਕੈਂਪ ਲਾ ਕੇ ਲੋੜਵੰਦਾਂ ਨੂੰ ਚੌਵੀ ਘੰਟੇ ਪੰਜਾਬ ਦੇ ਵਿੱਚ ਖੂਨ ਫ੍ਰੀ ਦਿੰਦੇ ਹਾਂ, ਨਿਸ਼ਕਾਮ ਤੇ ਨਿਰਸਵਾਰਥ। ਅੱਜ ਅਸੀਂ ਇੱਥੇ ਖੂਨਦਾਨ ਕੈਂਪ ਲਾਉਣ ਦਾ ਸਾਡਾ ਮਕਸਦ ਇਹ ਹੈ ਕਿ ਸਾਡੇ ਜਿਹੜੇ ਕਿਰਤੀ ਕਿਸਾਨ ਮਜ਼ਦੂਰ, ਜਿਨ੍ਹਾਂ ਨੇ ਪਿਛਲੇ ਲੰਬੇ ਅ, ਸਮੇਂ ਤੋਂ ਲਗਭਗ ਤਿੰਨ ਮਹੀਨੇ ਹੋ ਚੱਲੇ ਆ ਨਾ, ਇੱਕ ਮਹੀਨਾ ਲਗਭਗ ਹੋ ਗਿਆ ਸਾਨੂੰ singhu border ਤੇ ਬੈਠੇ ਆ। ਇੱਥੇ ਛੋਟੇ ਛੋਟੇ ਬੱਚੇ, ਮਾਵਾਂ, ਭੈਣਾਂ, ਬਜ਼ੁਰਗ ਅੱਸੀ ਅੱਸੀ ਪਚਾਨਵੇਂ ਪਚਾਨਵੇਂ ਸਾਲ ਦੇ ਕੜਾਕੇ ਦੀ ਠੰਡ 'ਚ ਬੈਠੇ ਆ। ਤੇ ਅਸੀਂ ਉਸ ਅੰਨੀ ਬੋਲੀ ਸਰਕਾਰ ਨੂੰ ਸੁਨੇਹਾ ਦੇਣ ਆਏ ਆ ਕਿ ਤੁਹਾਨੂੰ ਸਿਰਫ ਤੁਸੀਂ ਦੋ ਬੰਦਿਆਂ ਨੂੰ ਕੋਵਿਡ ਘਰਾਣਾ ਖੁਸ਼ ਕਰਨ ਲਈ ਆ ਕਰੋੜਾਂ ਭਾਵਨਾਵਾਂ ਦੇ ਨਾਲ ਖੇਡ ਰਹੇ ਹੋ, ਜਿਹੜੇ ਦੇਸ਼ ਦਾ ਅੰਨਦਾਤਾ ਹੈ, ਜਿਹੜਾ ਪੂਰੇ ਵਿਸ਼ਵ ਨੂੰ ਪਾਲਦਾ ਹੈ, ਹਨਾ, ਤੇ ਉਹਨਾਂ ਦੇ ਨਾਲ ਤੁਸੀਂ ਐਡਾ ਵੱਡਾ ਧੱਕਾ ਤੇ ਅਨਿਆਏ ਕਰ ਰਹੇ ਹੋ। ਤੇ ਤੁਹਾਨੂੰ ਆਪਣੇ, ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਕਿਸਾਨਾਂ ਦੇ ਹਿੱਤ ਲਈ ਬਿੱਲ ਲਿਆਏ ਆ, ਜੇ ਤੁਸੀਂ ਹਿੱਤ ਲਈ ਲਿਆਏ ਹੋ, ਜੇ ਉਹਨਾਂ ਨੂੰ ਪ੍ਰਵਾਨ ਨਹੀਂ ਹੈ ਤੇ ਤੁਹਾਨੂੰ ਇਹ ਵਾਪਸ ਲੈਣੇ ਚਾਹੀਦੇ ਹੈ, ਹਨਾ। ਜਦੋਂ ਕਹਿੰਦੇ ਸਾਡੇ ਵਾਸਤੇ ਮੌਤ ਦਾ ਫਤਵਾ ਹੈ ਤੇ ਤੁਸੀਂ ਇਹਨੂੰ ਵਾਪਸ ਕਿਉਂ ਨਹੀਂ ਲੈ ਰਹੇ? ਸੋ ਅਸੀਂ ਸਰਕਾਰ ਨੂੰ ਅੱਜ ਇੱਥੇ ਸੁਨੇਹਾ ਦੇਣ ਆਏ ਆ ਕਿ ਇਹਨਾਂ ਕਿਰਤੀ ਕਿਸਾਨਾਂ ਮਜ਼ਦੂਰਾਂ ਨੂੰ, ਜਿਨ੍ਹਾਂ ਤੁਸੀਂ ਅੱਤਵਾਦੀ ਖਾਲਿਸਤਾਨ ਤੱਕ ਦਾ ਇਲਜ਼ਾਮ ਲਾਇਆ ਤੁਸੀਂ ਇਹਨਾਂ ਤੇ, ਇਹਨਾਂ ਨੇ ਜ਼ਬਰ ਦਾ ਮੁਕਾਬਲਾ ਤੁਹਾਡਾ ਸਬਰ ਦੇ ਨਾਲ ਕੀਤਾ ਹੁਣ ਤੱਕ, ਤੇ ਬੜਾ ਸ਼ਾਂਤੀਪੂਰਵਕ ਇਹਨਾਂ ਪ੍ਰੋਟੈਸਟ ਕੀਤੇ, ਹਰ ਪ੍ਰਕਾਰ ਦੇ ਇਹਨਾਂ ਨੇ ਪ੍ਰੋਟੈਸਟ ਕਰਕੇ ਦੇਖ ਲਏ, ਤੁਹਾਡੇ ਕੰਨਾਂ ਤੇ ਜੂੰ ਨਹੀਂ ਛਿੜਕੀ, ਹਨਾ। ਤੁਸੀਂ ਆਪਣੇ ਅੜੀਅਲ ਰਵੱਈਏ ਤੇ ਹੋ, ਮੈਂ ਨਾ ਮਾਨੂੰ। ਆ ਇਹਨਾਂ ਕਿਰਤੀ ਮਜ਼ਦੂਰਾਂ ਕਿਸਾਨਾਂ ਦਾ ਅਸੀਂ ਖੂਨ ਅੱਜ ਕੱਢ ਕੇ ਜਿੱਥੇ ਲੋੜਵੰਦਾਂ ਦੀ ਜ਼ਿੰਦਗੀਆਂ ਬਚਾਉਣਗੇ, ਉੱਥੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖਾਂਗੇ ਅੱਜ ਇਹਨਾਂ ਦੇ ਖੂਨ ਦੀ ਸਿਆਹੀ ਦੇ ਨਾਲ ਕਿ ਪ੍ਰਧਾਨ ਮੰਤਰੀ ਸਾਹਿਬ ਆਪਣੀ ਮਰੀ ਆਤਮਾ ਨੂੰ ਜਗਾਓ ਤੇ ਇਹ ਖੇਤੀ ਬਿੱਲ ਕਾਨੂੰਨ ਵਾਪਸ ਲਓ। ਪਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ, ਤੁਹਾਡੀ ਮੰਤਰੀ ਮੰਡਲ ਨੂੰ, ਸਰਕਾਰ ਨੂੰ, ਸਮੁੱਚੀ ਨੂੰ। ਅੱਜ ਦਾ ਜਿਹੜਾ ਖੂਨਦਾਨ ਕੈਂਪ ਹੈ, ਇਹ ਜਿਹੜੇ ਭਾਰਤ ਦੇ ਕਿਰਤੀ ਕਿਸਾਨ ਮਜ਼ਦੂਰ ਨੇ ਉਹਨਾਂ ਦੇ ਪੂਰਨ ਸਹਿਯੋਗ ਦੇ ਨਾਲ, ਉਹਨਾਂ ਦੀ ਰਹਿਨੁਮਾਈ ਹੇਠ ਭਾਈ ਘਨੱਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਇਸ ਦੇਸ਼ ਦੀ ਖਾਤਰ, ਹਿੰਦੂ ਧਰਮ ਦੀ ਰੱਖਿਆ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ, ਤੇ ਉੱਥੇ ਜਿਹੜੇ ਕਿਸਾਨਾਂ ਦੇ ਸੰਘਰਸ਼ੀ ਮੋਰਚੇ ਦੇ ਦੌਰਾਨ ਸੰਤ ਬਾਬਾ ਰਾਮ ਸਿੰਘ ਜੀ ਸਿੰਗੜੇ ਵਾਲੇ, ਜਿਨ੍ਹਾਂ ਨੇ ਇਹ ਅਨਿਆਏ ਬਰਦਾਸ਼ਤ ਨਾ ਕਰਦੇ ਹੋਏ ਆਪਣੀ ਸ਼ਹਾਦਤ ਦਿੱਤੀ, ਉੱਥੇ ਚਾਲੀ ਦੇ ਲਗਭਗ ਹੋਰ ਇਸ ਮੋਰਚੇ ਦੇ ਸ਼ਹੀਦ ਹੋਏ ਨੇ। ਉਹਨਾਂ ਨੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਅੱਜ ਖੂਨਦਾਨ ਕੈਂਪ ਅਸੀਂ ਇੱਥੇ ਲਗਾਇਆ।
ਕਿਤੇ ਨਾ ਕਿਤੇ ਦੇਖੋ, ਸਰਕਾਰਾਂ ਜਿਹੜੀਆਂ ਨੇ ਉਹ ਗੁੰਗੀਆਂ ਅੰਨੀਆਂ ਬੋਲੀਆਂ ਹੋਈਆਂ ਹੋਈਆਂ ਨੇ। ਅੱਛਾ, ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਕਰਕੇ ਜਿਹੜਾ ਚਿੱਠੀ ਵੀ ਲਿਖੋਗੇ। ਅੱਜ ਭੁੱਖ ਹੜਤਾਲ ਵੀ ਹੈ ਮੇਨ ਸਟੇਜ ਦੇ ਉੱਤੇ, ਆਪਾਂ ਦੇਖਿਆ ਕਿ ਗਿਆਰਾਂ ਜਿਹੜੇ ਮੋਹਤਬਾਰ ਨੇ ਉਹ ਭੁੱਖ ਹੜਤਾਲ ਤੇ ਕਰ ਰਹੇ ਨੇ। ਤੁਹਾਨੂੰ ਉਹਦੇ ਤੇ ਕੀ ਕਹਿਣਾ ਚਾਹੋਗੇ ਕਿ ਇਹਦੇ ਨਾਲ ਪ੍ਰੈਸ਼ਰ ਜਿਹੜਾ ਬਣੂਗਾ, ਸਰਕਾਰਾਂ ਜਿਹੜੀਆਂ ਨੇ ਉਹ ਆਪਣਾ ਜਿਹੜਾ ਈਗੋ ਹੈ ਉਹਨੂੰ ਭੁੱਲ ਕੇ ਜਿਹੜਾ ਹੈ ਇਹ ਕਾਨੂੰਨ ਜਿਹੜੇ ਆ ਸਕ੍ਰੈਪ ਕਰੂਗੀ?
ਬਿਲਕੁਲ, ਸਾਡੀ ਦੇਖੋ, ਮੈਂ ਤਾਂ ਇਹ ਕਹਾਂਗਾ ਸਾਨੂੰ ਸਰਕਾਰ ਤੇ ਵਿਸ਼ਵਾਸ ਹੀ ਹੈ ਨਹੀਂ। ਜੇ ਸਰਕਾਰ ਦੀ ਨੀਅਤ ਸਾਫ਼ ਹੁੰਦੀ ਤਾਂ ਇੰਨਾ ਲੰਬਾ ਸੰਘਰਸ਼ ਚੱਲਣੇ ਨਹੀਂ। ਕੜਾਕੇ ਠੰਡ 'ਚ ਬੈਠੀ ਸੰਗਤ ਇੱਥੇ, ਔਰ ਇੱਥੇ ਇੱਕ ਵਰਗ ਨਹੀਂ ਬੈਠਾ, ਸਾਰੇ ਧਰਮਾਂ ਦੇ ਭਾਰਤ ਵਾਸੀ ਇੱਥੇ ਸਾਰੇ ਬੈਠੇ ਆ, ਹਨਾ? ਤੇ ਜੇ ਇਹਨਾਂ ਦੀ ਨੀਅਤ ਸਾਫ਼ ਹੁੰਦੀ ਹੁਣ ਤੱਕ ਇਹ ਵਾਪਸ ਬਿੱਲ ਲੈ ਲੈਂਦੇ। ਸੋ ਸਾਨੂੰ ਖੁਦਾ ਤੇ ਵਿਸ਼ਵਾਸ ਹੈ, ਪਰਮਾਤਮਾ ਤੇ ਵਿਸ਼ਵਾਸ ਹੈ। ਅਸੀਂ ਉਹਦੇ ਚਰਨਾਂ 'ਚ ਬੰਦਗੀ ਕਰਾਂਗੇ, ਬੇਨਤੀ ਕਰਾਂਗੇ ਕਿ ਜਿਹੜਾ ਇਹ ਖੂਨਦਾਨ ਕੈਂਪ ਲਾਇਆ, ਇਹਦਾ ਪ੍ਰੈਸ਼ਰ ਜ਼ਰੂਰ ਪਏਗਾ ਉਹਨਾਂ ਤੇ। ਹਾਂ, ਇਹਨਾਂ ਤੇ ਭੁੱਖ ਹੜਤਾਲ ਦਾ ਵੀ ਪ੍ਰੈਸ਼ਰ ਪਏਗਾ। ਸਰਕਾਰ ਤਾਂ ਅੰਦਰੋਂ ਹਿੱਲੀ ਏ, ਗਲੇ ਦੀ ਹੱਡੀ ਬਣ ਚੁੱਕੀ ਹੈ, ਮੰਨਣ ਨੂੰ ਤਿਆਰ ਨਹੀਂ। ਇਹਨਾਂ ਨੂੰ ਮੰਨ ਲੈਣਾ ਚਾਹੀਦਾ, ਦੇਸ਼ ਦੇ ਹਿੱਤ 'ਚ ਹੈ, ਹਨਾ?
ਅੱਛਾ, ਗੱਲ ਇਹ ਤਾਂ ਹੈ ਕਿ ਜਦੋਂ ਸਰਕਾਰ ਮੰਨੇਗੀ ਉਦੋਂ ਅਸੀਂ ਦੇਖ ਲਵਾਂਗੇ। ਫਿਲਹਾਲ ਸਾਡੇ ਨਾਲ ਉਹਨੇ ਜਿਹੜੇ ਹੁਣੇ ਇੱਕ ਖੂਨ ਦਾ ਜਿਹੜਾ ਖੂਨ ਦਾਨ ਕਰਕੇ ਨਿਕਲੇ ਨੇ। ਅੱਜ ਕੀ ਨਾਮ ਹੈ ਜੀ?
मैं सोनीपत से आया हूँ, मेरा नाम आनंद सिंह है।
ਠੀਕ ਹੈ। ਅੱਛਾ, ਆਪਾਂ ਗੱਲ ਕੀਤੀ ਹੈ ਕਿ ਖੂਨਦਾਨ ਦੇ ਕੇ ਹਟੇ ਹੋ ਤੁਸੀਂ, ਕੀ ਸਰਕਾਰ ਨੂੰ ਕਹਿਣਾ ਚਾਹੋਗੇ?
सरकार को कहते हैं, कहने कहते हैं जो कि किसान उगा सकता है खून भी दे सकता है। किसान punjab हमारा बड़ा भाई है, हम punjab के लिए नहीं पूरे देश के लिए खून दे सकते हैं। बट बॉर्डर पर जो हमारा भाई है वो देश की रक्षा कर रहा है, वो देश की रक्षा कर रहा है, हम यहाँ रक्षा कर रहे हैं। ये जो गूंगी बहरी सरकार है, बीजेपी सरकार, किसान की बात मान ले या तो शांतिपूर्वक मान ले या धरने से मान ले। हम आज खून से लिखा जाएगा कि जो किसान ने अपना खून दिया है, खून नहीं कहता पानी है, मकसद नहीं है, चीनी है। हम चीनी नहीं, हम किसान हैं और किसान रहेंगे।
ਵਾਕਈ ਅਸੀਂ ਕਿਸਾਨ ਆ, ਅਸੀਂ ਕੋਈ ਪਾਕਿਸਤਾਨੀ ਜਾਂ ਵੱਖਵਾਦੀ ਨਹੀਂ ਹੈਗੇ। ਲਗਾਤਾਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ ਔਰ ਲਗਾਤਾਰ ਤੁਹਾਨੂੰ ਦਿਖਾਉਂਦੇ ਰਵਾਂਗੇ ਕਿ ਕਿਹੜਾ ਜਿਹੜਾ ਹੈ ਉਹ ਕੀ ਚੱਲ ਰਿਹਾ ਇੱਥੇ, ਕਿਵੇਂ ਚੱਲ ਰਿਹਾ ਹੈ। ਅੱਛਾ, ਸਾਡੇ ਨਾਲ ਇੱਕ ਹੋਰ ਵਲੰਟੀਅਰ ਨੇ ਜਿਹੜੇ ਇੱਥੇ ਖੂਨਦਾਨ ਜਿਹੜਾ ਹੈ ਕਰਨ ਆਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਕੀ ਹੈ ਜੀ?
ਅਜਮੇਰ ਸਿੰਘ ਜੀ, ਪਿੰਡ ਕਢਾਣੀ ਕਲਾਂ, ਜ਼ਿਲ੍ਹਾ ਲੁਧਿਆਣਾ ਤੇ ਬਵੰਜਾ ਕਲੀਆਂ ਵਾਲਾ ਚੋਲਾ ਛੇਵੇਂ ਪਾਤਸ਼ਾਹ ਦਾ ਜਿਹੜਾ ਗਵਾਲੀਅਰ ਦੇ ਕਿਲੇ ਚੋਂ ਰਾਜਾ, ਉਹ ਸਥਾਨ ਸਾਡੇ ਪਿੰਡ ਇਤਿਹਾਸਕ, ਤੇ ਬਾਬਾ ਬੰਦਾ ਸਿੰਘ ਬਹਾਦਰ ਵੀ ਸਾਡੇ ਪਿੰਡ ਆਏ ਹੋਏ ਨੇ, ਇਤਿਹਾਸਕ ਗੁਰੂ ਘਰ ਉਹ ਵੀ ਹੈ ਜੀ।
ਅੱਛਾ, ਜਦੋਂ ਤੁਸੀਂ ਹੁਣ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕੀਤੀ ਆ, ਮਹਾਨ ਯੋਧੇ ਹੋਏ ਨੇ, ਜਰਨੈਲ ਹੋਏ ਨੇ, ਇਹ ਤੁਹਾਨੂੰ ਲੱਗਦਾ ਹੈ ਕਿ ਇਦਾਂ ਦੇ ਯੋਧਿਆਂ ਸਦਕਾ ਹੀ ਜਿਹੜਾ punjab ਹੈ ਉਹ ਐਡੇ ਵੱਡੇ ਸੰਘਰਸ਼ ਦਾ ਜਿਹੜਾ ਮੋਹਤਬਾਰ ਬਣਿਆ?
ਹਾਂ ਜੀ, ਉਹਨਾਂ ਦੀ ਕਿਰਪਾ ਦੇ ਨਾਲ ਹੁਣ ਵੀ ਉਹੀ ਕੁਛ ਆ, ਸਭ ਕੁਛ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਅਸੀਂ ਹੁਣ ਵੀ ਜੋ ਕੁ ਕਰ ਸਕਦੇ ਹਾਂ ਉਹਨਾਂ ਦੇ ਮਤਲਬ ਕਹਿਣ ਕਦਮ ਮਤਲਬ ਉਹਨਾਂ ਤੇ ਪੂਰਨਿਆਂ ਤੇ ਚੱਲ ਰਹੇ ਹਾਂ ਅਸੀਂ।
ਜਦੋਂ ਹੁਣ ਆਪਾਂ ਗੱਲ ਕਰਦੇ ਹਾਂ, ਅੱਜ ਤੁਸੀਂ ਖੂਨਦਾਨ ਹੈ, ਇਹਦੇ ਜ਼ਰੀਏ ਕੀ ਮੈਸੇਜ ਦੇਣਾ ਚਾਹੋਗੇ ਸਰਕਾਰਾਂ ਨੂੰ?
ਇਹਦੇ ਜ਼ਰੀਏ ਜੀ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਅਸੀਂ ਸਭ ਕੁਝ ਕਰ ਸਕਦੇ ਹਾਂ, ਖੂਨ ਦੇ ਵੀ ਸਕਦੇ ਹਾਂ, ਮਤਲਬ ਸਾਡੀ ਸੁਣੀ ਜਾਵੇ ਸੰਗਤਾਂ। ਅਸੀਂ ਜ਼ਮੀਨ ਕਰਕੇ ਨਹੀਂ ਆਏ ਹੈਗੇ, ਅਸੀਂ ਮਨੁੱਖਤਾ ਦੇ ਭਲੇ ਕਰਕੇ ਆਏ ਹਾਂ ਵੀ ਸਾਡੇ ਸਾਰੀ ਜਨਤਾ ਦਾ ਭਲਾ ਹੋਣਾ ਚਾਹੀਦਾ। ਰਾਜਾ ਇਹੋ ਜਿਹਾ ਦੇਸ਼ ਦਾ ਹੋਣਾ ਚਾਹੀਦਾ ਜਿਹੜਾ ਸਭ ਗਊ ਤੇ ਗਰੀਬ ਦਾ ਧਿਆਨ ਰੱਖੇ।
ਵਾਕਈ ਰਾਜਾ ਜਿਹੜਾ ਆ ਉਹ ਕਿਸੇ ਦੇਸ਼ ਦਾ ਐਦਾਂ ਦਾ ਹੋਣਾ ਚਾਹੀਦਾ ਆ ਜਿਹੜੀ ਪੂਰੀ ਮਨੁੱਖਤਾ ਦਾ ਭਲਾ ਕਰੇ, ਹਮੇਸ਼ਾ ਜਿਹੜਾ ਹੈ ਉਹ ਗੱਲਬਾਤ ਕਰੇ। ਇੱਥੇ ਮੈਂ ਆਪਣੇ ਕੈਮਰਾਮੈਨ ਨੂੰ ਦੱਸਾਂਗਾ ਕਿ ਪਲੀਜ਼ ਇੱਕ ਵਾਰ ਜਿਹੜੇ ਪੂਰੇ ਸ਼ਾਟ ਨੇ ਉਹ ਦਿਖਾ ਦਿੱਤਾ ਜਾਵੇ ਇਸ ਕੈਂਪ ਦੇ, ਕਿਵੇਂ ਜਿਹੜੇ ਵਲੰਟੀਅਰ ਨੇ ਉਹ ਖੂਨ ਦੇ ਰਹੇ ਨੇ, ਰਿਫਰੈਸ਼ਮੈਂਟਸ ਮਿਲ ਰਹੀਆਂ ਨੇ। ਔਰ ਇਹ ਮਨੁੱਖਤਾ ਜਿਹੜੀ ਹੈ ਇਹ ਸ਼ਾਇਦ ਕਿਤੇ ਹੋਰ ਵੇਖਣ ਨੂੰ ਨਹੀਂ ਮਿਲੇਗੀ, ਪਰ ਸਰਕਾਰਾਂ ਨੂੰ ਅਜੇ ਤੱਕ ਇਹ ਮਨੁੱਖਤਾ ਨਾ ਦਿਖ ਰਹੀ ਹੈ, ਨਾ ਹੀ ਉਹ ਸੁਣ ਰਹੇ ਨੇ, ਕਿਉਂਕਿ ਅੰਨੇ ਤੇ ਬੋਲੇ ਦੋਵੇਂ ਹੋ ਚੁੱਕੇ ਨੇ। ਤੁਸੀਂ ਦੇਖਦੇ ਰਹੋ Punjab Mail U S A T V, ਮੈਂ jatinder singh khaira, ਕੈਮਰਾਮੈਨ ਜੌਨ ਦੇ ਨਾਲ।